ਡਿਊਟੀ ਕਰਦੇ ਇੱਕ ਫੌਜੀ ਨੂੰ 255 ਗ੍ਰਾਮ ਹੈਰੋਇਨ ਦੇ ਨਾਲ ਕਾਬੂ ਕੀਤਾ ਸੀ ਅਤੇ ਉਸੇ ਫੌਜੀ ਦੇ ਵੱਲੋਂ ਕੀਤੀ ਗਈ ਪੁੱਛਗਿੱਛ ਦੇ ਆਧਾਰ ਤੇ ਜਗਰਾਉਂ ਪੁਲਿਸ ਦੋ ਹੋਰ ਫੌਜੀਆਂ ਨੂੰ ਸ਼੍ਰੀਨਗਰ ਤੋਂ ਜਗਰਾਉਂ ਲੈ ਕੇ ਆਈ ਹੈ ਤੇ ਇਹਨਾਂ ਦੇ ਖਿਲਾਫ ਬਣਦੇ ਮਾਮਲੇ ਦਰਜ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਤਿੰਨੇ ਫੌਜੀ ਸ਼੍ਰੀਨਗਰ ਦੇ ਵਿੱਚ ਫੜੀ ਗਈ ਹੈਰੋਇਨ ਦਾ ਕੁਝ ਹਿੱਸਾ ਚੋਰੀ ਕਰਕੇ ਉਸ ਨੂੰ ਪੰਜਾਬ ਲਿਆ ਕੇ ਵੇਚਦੇ ਸਨ ਅਤੇ ਉਹਨਾਂ ਨੇ ਜਲਦੀ ਅਮੀਰ ਹੋਣ ਦੀ ਚਾਹਤ ਦੇ ਵਿੱਚ ਇਹ ਕਦਮ ਚੁੱਕਿਆ ਸੀ।
ਥਾਣੇ ਦਾ ਹੈਗਾ, ਜਿਵੇਂ ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀ ਯੁੱਧ ਨਸ਼ਾ ਵਿਰੋਧੀ ਦੇ ਤਹਿਤ ਹੀ ਕਾਰਵਾਈ ਕਰਦੇ ਹੋਏ ਸਾਨੂੰ ਇੱਕ ਕਾਮਯਾਬੀ ਮਿਲੀ ਸੀ, ਜਦੋਂ ਅਸੀਂ ਕਮਰਸ਼ੀਅਲ ਕੁਆਂਟੀਟੀ 255 ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀਗੀ। ਉਹਦੇ ਵਿੱਚ ਅਸੀਂ ਇੱਕ ਬੰਦਾ ਬਿਕਰਮਜੀਤ ਨੂੰ ਅਰੈਸਟ ਕੀਤਾ ਤੇ ਉਹਦੀ ਬੈਕਵਰਡ ਲਿੰਕ 'ਚ ਚੱਲਦੇ ਹੋਏ ਅਸੀਂ ਦੋ ਬੰਦੇ ਹੋਰ ਜਿਹੜੇ ਹੈਗੇ ਨੇ ਤੇ ਇਹਦੇ ਵਿੱਚ ਇੱਕ ਹੈਗਾ ਜੀ ਬਲਜਿੰਦਰ ਬੱਲੀ ਤੇ ਦੂਜਾ ਹੈਗਾ ਜਸਵਿੰਦਰ। ਬਲਜਿੰਦਰ ਹੈਗਾ ਜੈਤੋ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਜਸਵਿੰਦਰ ਹੈ ਝਿੰਜਰ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ। ਇਹ ਤਿੰਨੋਂ ਹੀ ਆਰਮੀ 'ਚ ਸਰਵਿੰਗ ਮੁਲਾਜ਼ਮ ਸੀਗੇ ਤੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਉਹ ਆਪਣਾ 47 ਨੰਬਰ ਮੁਕੱਦਮਾ ਥਾਣਾ ਜੋਧਾ 2185 22 2185 85 2125 85 NDPS act 'ਚ ਇਹਦੀ ਗ੍ਰਿਫਤਾਰੀ ਪਾਈ।
ਸਰ, ਸ਼੍ਰੀਨਗਰ ਚ ਪੋਸਟਡ ਸੀ?
ਜੋ ਇਹ ਖੇਪ ਆਈ ਸੀਗੀ ਜੀ, ਇਹ ਗੂਗਲ ਸਰਚ ਦੇ ਦੌਰਾਨ ਇਹਨਾਂ ਨੂੰ ਮਿਲੀ ਸੀ। ਜੋ ਇਹਨਾਂ ਦਾ ਮਨ ਚੇਂਜ ਹੋਇਆ ਕਿ ਆਪਾਂ ਇਹਨੂੰ ਸਮਗਲ ਕਰੀਏ ਤੇ ਇਹਦੇ ਵਿੱਚੋਂ ਈਜ਼ੀ ਮਨੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਮਾਉਣ ਲਈ ਇਹਨਾਂ ਨੇ ਇਹਨੂੰ ਉੱਥੇ ਛੁਪਾ ਲਿਆ ਸੀਗਾ ਤੇ ਮੁੜ ਕੇ ਫਿਰ ਜਦੋਂ ਇਹਨਾਂ ਦਾ ਤਾਲਮੇਲ ਹੋਇਆ ਬਿਕਰਮਜੀਤ ਨਾਲ, ਜਿਹੜਾ ਕਿ 7 ਮਹੀਨੇ ਪਹਿਲਾਂ ਹੀ ਉੱਥੇ ਪੋਸਟ ਹੋਇਆ ਸੀ, ਸੋ ਇਹਨਾਂ ਦਾ ਆਪਸ ਤਿੰਨਾਂ ਦਾ ਤਾਲਮੇਲ ਹੋ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਪੰਜਾਬ ਦੇ ਵਿੱਚ ਵੇਚ ਦਈਏ। ਸੋ ਉਸੇ ਲੜੀ ਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਬੰਦੇ ਅਰੈਸਟ ਕੀਤਾ ਬਿਕਰਮਜੀਤ ਤੇ ਉਹਦੀ ਲੜੀ ਦੇ ਵਿੱਚ ਹੀ ਅੱਗੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੋਰ ਹੋਈਆਂ।
ਪਹਿਲਾਂ ਵੀ ਇਹਨਾਂ ਨੇ ਕੋਈ ਖੇਪ ਕੀਤੀ ਹੈ ਸੇਲ ਜੀ?
ਨਹੀਂ, ਪਹਿਲਾਂ ਕੋਈ ਨਹੀਂ। ਜੋ ਪੁੱਛਗਿੱਛ ਆਇਆ ਜੀ, ਇਹ ਪਹਿਲੀ ਵਾਰੀ ਇਹਨਾਂ ਦਾ ਸੀਗਾ ਤੇ ਇਹ ਫਸਟ ਟਾਈਮ ਇੰਸਟੈਂਸ ਸੀਗਾ ਜਦੋਂ ਇਹਨਾਂ ਨੇ
ਤੇ ਤਿੰਨੋਂ
ਜਿਹੜੀ ਇਹ ਖੇਪ ਆਈ ਸੀਗੀ, ਉਹਦੇ ਵਿੱਚੋਂ ਕੁਝ ਸਮਾਨ ਗੁਰਦੇਵ ਨੂੰ ਵੀ ਦਿੱਤਾ ਗਿਆ ਸੀਗਾ, ਉਹਨੇ ਵੀ ਅੱਗੇ ਵੇਚਿਆ ਹੈਗਾ, ਉਹਨੂੰ ਅਸੀਂ ਫੜਿਆ। ਹਜੇ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਰ ਬਾਕੀ ਨੇ, ਉਹ ਮੈਂ ਤੁਹਾਨੂੰ ਡਿਟੇਲ ਸ਼ੇਅਰ ਨਹੀਂ ਕਰ ਸਕਦਾ। ਗੁਰਦੇਵ ਗ੍ਰਿਫਤਾਰ ਹੈ, ਪਰ ਇਸ ਤੋਂ ਇਲਾਵਾ ਦੋ ਹੋਰ ਹਜੇ ਪੈਂਡਿੰਗ ਨੇ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੀ ਆਪਾਂ ਗੱਲ ਕਰਦੇ ਹਾਂ, ਇਸ ਕੇਸ ਦੇ ਵਿੱਚ ਅਸੀਂ ਬੈਕਵਰਡ ਲਿੰਕਸ ਤਾਂ ਗਈ ਗਏ ਜਿਹਦੇ ਵਿੱਚ ਦੋ ਬੰਦੇ ਫੜੇ, ਫਾਰਵਰਡ ਲਿੰਕ ਦੇ ਵਿੱਚ ਗੁਰਦੇਵ ਨੋਮੀਨੇਟ ਹੋ ਕੇ ਅਰੈਸਟ ਹੋਏ ਤੇ ਦੋ ਹੋਰ ਫਾਰਵਰਡ ਲਿੰਕਸ ਹਲੇ ਬਾਕੀ ਹੈਗੇ ਨੇ। ਸੋ ਉਹ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਤੁਹਾਨੂੰ ਉਹਦੇ ਬਾਰੇ ਵੱਖਰੀ ਅਸੀਂ ਜਾਣਕਾਰੀ।
ਇਹ ਤਿੰਨੋਂ ਜਿਹੜੀ ਅਰੈਸਟ ਹੋਈ, ਇਹ ਤਿੰਨੇ ਸ਼੍ਰੀਨਗਰ ਚ ਪੋਸਟਡ ਸੀ ਜੀ?
ਹਾਂ, ਇਹ ਤਿੰਨੋਂ ਸ਼੍ਰੀਨਗਰ ਪੋਸਟਡ ਸੀਗੇ। ਜਿਹੜਾ ਗੁਰਦੇਵ ਹੈਗਾ ਇਹ ਕੀਤਾ ਉਸ ਤੇ ਫੋਕਸ ਕਰਨਾ ਚਾਹੀਦਾ, ਸੋ ਉਹ ਮੈਟਰ ਨਹੀਂ ਕਰਦਾ। ਜਿਹੜਾ ਉਹਨੇ ਕ੍ਰਾਈਮ ਕੀਤਾ ਉਹ ਜ਼ਿਆਦਾ ਵੱਡਾ ਕੀਤਾ, ਉਹ ਜਿਹੜਾ ਮੈਂ ਤੁਹਾਨੂੰ
ਠੀਕ ਹੈ।